ਆ ਵੀਰੋ, Lakha sidhana ਪਹਿਲੋਂ ਮੁੰਡੇ ਨੂੰ ਟੈਂਪੂ ਕਹਿੰਦਾ ਸੀ ਤੇ ਹੁਣ ਕਹਿੰਦਾ ਇਹਦੀ ਸਪੋਰਟ ਕਰੋ, ਆਹ ਆ, ਉਹ ਆ, ਉਹ ਆ। ਆਹ ਲੋਕ ਥੱਲੇ ਵੰਨ ਸੁਵੰਨੇ ਕਮੈਂਟ ਲਿਖਦੇ ਆ। ਉਹ ਭਰਾਵਾ, ਇਹ ਸਾਰੇ ਬਲੌਗਰ ਆ, ਇਹਨਾਂ ਟਾਕ ਬਹੁ ਬਹੁ ਕਰਕੇ ਇਹਨਾਂ ਪੈਸੇ ਕਮਾਉਣੇ ਹੁੰਦੇ ਆ। ਮਹੀਨੇ ਦਾ 5-7 ਲੱਖ ਕਮਾਉਣਾ ਹੁੰਦਾ ਆ। ਪਹਿਲੋਂ ਇਹ ਉਹਨਾਂ ਦੇ ਖਿਲਾਫ ਬੋਲਿਆ ਤੇ ਲੋਕ ਉਹ ਪਾਸੇ ਹੋ ਗਏ, ਬਾਅਦ ਚ ਉਹਨਾਂ ਪੈਸੇ ਖਵਾ ਤੇ ਇਹ ਦੂਜੇ ਪਾਸੇ ਹੋ ਗਿਆ। ਇਹ ਕਹਿੰਦਾ, ਨਹੀਂ ਨਹੀਂ, film ਵੇਖੋ, film ਵੇਖੋ, ਸਾਰੀ ਪੈਸੇ ਦੀ ਕਹਾਣੀ। ਇਹ ਸਭ ਬੜੇ ਆ, 10, 15, 20, 25 ਆ। ਇੱਕ ਤੇ ਹਾਲਾਤ ਖਰਾਬ ਕਰਦੇ ਪੰਜਾਬ ਦਾ, ਦੂਜਾ ਇਹ ਮਾਹੌਲ ਖਰਾਬ ਕਰਦੇ, ਦੂਜਾ ਇਹ ਗਲਤ ਢੰਗ ਨਾਲ ਪੈਸੇ ਕਮਾਉਂਦੇ। ਪਰ ਜਿੱਦਣ ਇਹ ਐਕਸਪੋਜ਼ ਹੋ ਜਾਣਗੇ, ਇਹਨਾਂ ਸਾਰਿਆਂ ਦੇ ਜੁੱਤੀਆਂ ਪੈਣੀਆਂ ਪੈਣੀਆਂ, ਜੁੱਤੀਆਂ ਇਹਨਾਂ ਦੇ ਵੱਜਣੀਆਂ ਵੱਜਣੀਆਂ ਆ। ਇਹ ਬੜੇ ਮਾੜੇ ਲੋਕ ਆ, ਨਫ਼ਰਤ ਫੈਲਾ ਕੇ ਪੈਸਾ ਕਮਾਉਣਾ। ਇੱਕ ਉਹ ਭਗਤ ਸਿੰਘ ਸੂਰਮਾ ਸੀ, ਜਿਹੜਾ ਸ਼ਾਂਤੀ ਦਾ ਪੁਜਾਰੀ ਸੀ, ਜਿਹੜਾ ਕਹਿੰਦਾ ਸੀ ਅਮਰੀਕਾ ਜਾਪਾਨ ਕਿਉਂ ਲੜਦੇ ਯਾਰ, ਸ਼ਾਂਤੀ ਨਾਲ, ਹੈ ਨਾ? ਪਰ ਇਹ ਸਭ ਜਿੰਨੇ ਆ, ਇਹਨਾਂ ਨੇ ਨਫ਼ਰਤ ਬਹੁਤ ਆ, ਮੈਂ ਨਾਂ ਕਈ ਵਾਰ ਲਏ ਆ। ਇਹਨਾਂ ਮਾੜੇ ਲੋਕਾਂ ਦੇ ਨਾਂ ਲੈਣ ਨੂੰ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਵਾਰ-ਵਾਰ ਇਹਨਾਂ ਮਾੜੇ ਲੋਕਾਂ ਦੇ ਨਾਂ ਮੂੰਹ ਤੇ ਲਿਆਵਾਂ, ਪਰ ਇਹ ਬੜੇ ਮਾੜੇ ਲੋਕ ਆ, ਬੜੇ ਨੀਚ ਲੋਕ ਆ, ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ। ਇਹ ਕੱਲ੍ਹ ਨੂੰ ਕੋਈ ਹੋਰ ਦੇਸ਼ ਕਿਤੇ ਹੋਇਆ ਤੇ ਇਹਨਾਂ ਨੇ ਉਹਨਾਂ ਦੇ ਏਜੰਟ ਬਣ ਕੇ, ਪਰ ਇਹਨਾਂ ਦਾ ਧੰਦਾ ਪੈਸੇ ਕਮਾਉਣਾ। ਜਿਵੇਂ ਇੱਕ ਰੰਡੀ ਹੁੰਦੀ ਹੈ ਨਾ, ਰੰਡੀ ਨੇ ਜਿੱਥੇ ਮਰਜ਼ੀ ਕੱਪੜੇ ਲਾਹ ਦੇਣੇ ਵੀ ਦੇ ਪੈਸੇ ਤੇ ਜੋ ਮਰਜ਼ੀ ਕਰ, ਤੇ ਉਹ ਤੇ ਫੇਰ ਵੀ ਮਿਹਨਤ ਆ ਉਹਦੀ, ਜੋ ਹੈ ਸੋ ਹੈ। ਇਹ ਉਹਨਾਂ ਤੋਂ ਵੀ 1000 ਗੁਣਾ ਮਾੜੇ ਲੋਕ ਆ ਇਹ। ਇਹਨਾਂ ਤੋਂ ਬਚੋ ਵੀਰੋ, ਇਹ ਜਿੰਨੇ ਆ ਨਾ, ਇਹਨਾਂ ਦੀ ਟਾਕਿੰਗ ਤੋਂ ਬਚੋ। ਇਹਨਾਂ ਲੋਕਾਂ ਨੂੰ ਲੁੱਟਿਆ ਹੀ ਆ, ਇਹ ਲੁਟੇਰਿਆਂ ਨੇ ਲੋਕਾਂ ਨੂੰ ਲੁੱਟਿਆ ਹੀ ਹੋਊਗਾ। ਇਹਨਾਂ ਦੀਆਂ ਗੱਲਾਂ ਤੇ ਨਾ ਜਾਓ, ਜਿੱਦਾਂ ਕੋਈ ਸ਼ਰਲੀਨ ਬੀਬੀ ਕਿਹੜੀ ਪ੍ਰਭਲੀਨ ਹੈ, ਕੀਰਤਨ ਕਰਦੀ ਸੀ, ਲੋਕੀ ਇਹਨੂੰ ਮੱਥੇ ਟੇਕਦੇ ਹੁੰਦੇ ਸੀ, ਹੈਂ। ਤੇ ਬਾਅਦ ਚ ਵੇਖ ਲਓ ਵੀ ਕੀ ਕੀ ਉਹਨਾਂ ਦਾ ਹੈ। ਹੋਰ ਹਾਲੇ ਤੱਕ ਕਾਂਡ ਦੇ ਹਾਲਤ ਜੋ ਬਾਹਰ ਉਹਨਾਂ ਕਿਹਾ ਉਹ ਆਇਆ ਜੀ, ਅੰਦਰਲੇ ਕਾਂਡ ਸਾਹਮਣੇ ਆਉਂਦੇ। ਇੱਕ ਮੁੰਡੇ ਨੇ ਉਹਦਾ ਵੱਡੀ ਪ੍ਰੋਫਾਈਲ ਵੀ, ਇਹਦਾ ਆਸ਼ਿਕ ਕੌਣ ਆ ਤੇ ਇਹ ਕਿਹਦੇ ਕੋਲ ਪੈਸੇ ਮੰਗਾਉਂਦੀ, ਉਹ ਵੀ ਕੱਢ ਮਾਰੀਆਂ ਸੀ। ਬਾਅਦ ਚੋਂ ਵੀਡੀਓ ਵਾਇਰਲ ਨਹੀਂ ਹੋਈਆਂ, ਪੈਸੇ ਪੂਸੇ ਦੇ ਕੇ ਉਹਨੂੰ ਵੀਡੀਓ ਕਟਵਾਤੀਆਂ ਹੋਣੀਆਂ। ਇਹ ਸਭ ਗੰਦੇ ਲੋਕ ਆ, ਇਹਨਾਂ ਨੇ ਸਮਾਜ ਨੂੰ ਗੰਦਾ ਕੀਤਾ ਆ, ਇਹਨਾਂ ਤੋਂ ਬਚੋ। ਧੰਨਵਾਦ ਵੀਰੋ, ਧੰਨਵਾਦ। ਬਾਕੀ ਜਿਹੜੀ ਟੈਂਪੂਆਂ ਦੀ ਸੰਖਿਆ ਆ, ਉਹ ਪੰਜਾਬ 'ਚ ਦਿਨ ਬ ਦਿਨ ਵੱਧਦੀ ਜਾ ਰਹੀ ਆ, ਕਿਉਂਕਿ ਜਦੋਂ ਬੰਦਾ ਰਹੂਗਾ ਹੀ ਨਹੀਂ, ਬੰਦੇ ਦੇ ਵਿਚਾਰੇ ਸਿਸਟਮ ਇਹੋ ਜਿਹਾ ਆ, ਸੱਚੇ ਬੰਦੇ ਕਰਜ਼ੇ ਥੱਲੇ ਆ ਗਏ, ਮਰ ਗਏ, ਆਤਮ ਹੱਤਿਆ ਕਰ ਗਏ, ਨਸ਼ੇੜੀ ਹੋ ਗਏ। ਕੁਛ ਇੱਕ ਪੀੜ੍ਹੀ ਉਸ ਟਾਈਮ 80 ਦੇ, 90 ਦੇ ਟਾਈਮ ਖਤਮ ਹੋ ਗਈ, ਸਮੈਕ ਨੇ ਇੱਕ ਪੀੜ੍ਹੀ ਖਤਮ ਕਰਤੀ, ਇੱਕ ਚਿੱਟੇ ਨੇ ਖਤਮ ਕਰਤੀ, ਇੱਕ ਪੀੜ੍ਹੀ ਵਿਦੇਸ਼ਾਂ 'ਚ ਮਜ਼ਦੂਰੀਆਂ ਲੱਭਦੀ ਫਿਰਦੀ ਆ। ਇਹ ਜੋ ਗੰਦ ਮੰਦ ਟੈਂਪੂ ਮਹਿਕਮਾ, ਗੰਦ ਮਹਿਕਮਾ, ਇਹ ਸਾਰਾ ਮਜ਼ੇ ਲੈਣ ਡਿਆ। ਵੀਰੋ, ਪੰਜਾਬ ਆਪਣਾ ਆ, ਆਪਣੇ ਪਿੰਡ ਪਾਰਕ ਬਣਾਓ, ਜਿੰਮ ਖੋਲ੍ਹੋ, ਘਰੇਲੂ ਉਦਯੋਗ, ਲਘੂ ਉਦਯੋਗ, ਖੇਡਾਂ, ਚੰਗੀ ਐਜੂਕੇਸ਼ਨ, ਇਹ ਸਭ ਚੀਜ਼ਾਂ ਜ਼ਰੂਰੀ ਆ। ਤੀਜ ਦਾ ਤਿਉਹਾਰ ਸ਼ੁਰੂ ਕਰੋ, ਇਹ ਸਭ ਚੀਜ਼ਾਂ ਜ਼ਰੂਰੀ ਆ ਜੇ ਸੱਚੀ ਤੁਸੀਂ ਪੰਜਾਬ ਨਾਲ ਪਿਆਰ ਕਰਦੇ ਹੋ ਤੇ।
ਸੱਥ ਬਹੁਤ ਜ਼ਰੂਰੀ ਆ ਵੀਰੋ, ਸੱਥ ਜਿਹੜੀ ਆ ਨਾ, ਸੱਥ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਹਰ ਬੰਦਾ ਆ ਕੇ ਆਪਣੀਆਂ ਗੱਲਾਂ ਬਿਨਾਂ ਕਿਸੇ ਡਰ ਤੋਂ ਕਹਿ ਸਕਦਾ, ਪੂਰਾ ਪਿੰਡ ਡਿਸਕਸ ਕਰ ਸਕਦਾ। ਆਪਣੇ ਪਿੰਡ ਸੱਥ ਬਣਾਓ, ਸੱਥ ਬਹੁਤ ਜ਼ਰੂਰੀ ਆ। ਸੱਥ ਪੰਜਾਬ ਦਾ ਬੇਸ ਆ। ਜੇ ਆਪਣਾ ਬੇਸ ਹੀ ਨਹੀਂ ਹੋਊਗਾ ਯਾਰ, ਆਪਾਂ ਖੜੇ ਕਿੱਥੇ ਹੋਵਾਂਗੇ? ਇਸ ਵਾਸਤੇ ਸੱਥ ਬਣਾਓ। ਬਹੁਤ ਬਹੁਤ ਧੰਨਵਾਦ। ਵੀਡੀਓ ਆਪਣੇ ਸ਼ੇਅਰ ਕਰ ਦਿਆ ਕਰੋ ਯਾਰ, ਵੀਡੀਓ ਬਹੁਤ ਘੱਟ ਸ਼ੇਅਰ ਕਰਦੇ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।